ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਤੋਂ ਇਮਾਨਦਾਰੀ ਦੀ ਇੱਕ ਵਧੀਆ ਮਿਸਾਲ ਸਾਹਮਣੇ ਆਈ ਹੈ। ਇੱਥੇ ਦੇ ਨਿਵਾਸੀ ਸੌਰਵ ਸ਼ਰਮਾ ਨੂੰ ਪਿਛਲੇ ਦਿਨੀ ਸੜਕ ਤੇ ਡਿੱਗੇ ਹੋਏ ਕਰੀਬ ਵੀਹ ਹਜ਼ਾਰ ਰੁਪਏ ਲੱਭਦੇ ਹਨ ਤੇ ਉਹਨਾਂ ਵੱਲੋਂ ਇਮਾਨਦਾਰੀ ਵਿਖਾਉਂਦਿਆਂ ਉਹਨਾਂ ਨੇ ਫਗਵਾੜਾ ਨਿਊਜ਼ ਤੇ ਖਬਰ ਪ੍ਰਕਾਸ਼ਿਤ ਕਰਵਾਈ ਤਾਂ ਜੋ ਅਸਲੀ ਮਾਲਕ ਤੱਕ ਇਹ ਖਬਰ ਪਹੁੰਚ ਸਕੇ। ਖਬਰ ਦੇ ਪ੍ਰਕਾਸ਼ਿਤ ਹੋਣ ਤੋਂ ਬਾਅਦ ਅੱਜ ਪੈਸਿਆਂ ਦੇ ਅਸਲੀ ਮਾਲਕ ਹਰਭਜਨ ਸਿੰਘ ਨੇ ਸੌਰਵ ਸ਼ਰਮਾ ਨਾਲ ਸੰਪਰਕ ਕੀਤਾ। ਪੈਸਿਆਂ ਦੇ ਮਾਲਕ ਨੇ ਦੱਸਿਆ ਕਿ ਉਹ ਆਪਣੇ ਬੱਚੇ ਦੇ ਇਲਾਜ ਲਈ ਚਾਵਰ ਹਸਪੀਟਲ ਆਏ ਹੋਏ ਸਨ ਅਤੇ ਹਾਂਡਾ ਕੰਪਲੈਕਸ ਨੇੜੇ ਨਾਰੀਅਲ ਪਾਣੀ ਲੈਣ ਲਈ ਗਏ ਸਨ, ਤਾਂ ਜਦੋਂ ਉਹਨਾਂ ਨੇ ਆਪਣੇ ਜੇਬ ਵਿੱਚੋਂ ਪੈਸੇ ਕੱਢ ਕੇ ਦੁਕਾਨਦਾਰ ਨੂੰ ਦਿੱਤੇ ਤਾਂ ਉਸ ਦੌਰਾਨ ਉਹਨਾਂ ਦੇ ਪੈਸੇ ਜੇਬ ਵਿੱਚੋਂ ਥੱਲੇ ਡਿੱਗ ਗਏ। ਪੈਸਿਆਂ ਦੀ ਪਛਾਣ ਹੋਣ ਉਪਰੰਤ ਸੌਰਵ ਸ਼ਰਮਾ ਨੇ ਉਹਨਾਂ ਨੂੰ ਪੂਰੇ ਵੀਹ ਹਜ਼ਾਰ ਰੁਪਏ ਸੌਂਪ ਦਿੱਤੇ। ਇਸ ਇਮਾਨਦਾਰੀ ਦੀ ਸਾਰੇ ਸ਼ਹਿਰ ਵਿੱਚ ਵੱਧ ਚੜ੍ਹ ਕੇ ਸਰਾਹਨਾ ਕੀਤੀ ਜਾ ਰਹੀ ਹੈ। ਪੈਸਿਆਂ ਦੇ ਮਾਲਿਕ, ਜੋ ਕਿ ਇੱਕ ਬਜ਼ੁਰਗ ਵਿਅਕਤੀ ਹਨ, ਉਹਨਾਂ ਨੇ ਸੌਰਵ ਸ਼ਰਮਾ ਨੂੰ ਦਿਲੋਂ ਦੁਆਵਾਂ ਦਿੱਤੀਆਂ ਤੇ ਆਖਿਆ ਕਿ ਹਜੇ ਵੀ ਇਮਾਨਦਾਰੀ ਜਿਉਂਦੀ ਹੈ। ਹੋਰ ਇਸ ਬਾਬਤ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਸੌਰਵ ਸ਼ਰਮਾ ਤੇ ਪੈਸਿਆਂ ਦੇ ਮਾਲਿਕ ਹਰਭਜਨ ਸਿੰਘ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਸੌਰਵ ਸ਼ਰਮਾ ਫਗਵਾੜਾ ਤੋਂ। ਜਿੱਦਾਂ ਕਿ ਮੈਂ ਕੱਲ ਇੱਕ ਵੀਡੀਓ ਪਾਈ ਸੀ ਪਰਸੋਂ, ਕਿਸੇ ਦੇ ਪੈਸੇ ਸਾਨੂੰ ਗੁਆਚੇ ਹੋਏ ਲੱਭੇ ਸਨ, ਜੋ ਕਿ ਸਾਨੂੰ ਨੀਅਰ ਅਬਾਊਟ ਬੱਸ ਸਟੈਂਡ ਦੇ ਕੋਲ ਮਿਲੇ ਸੀ। ਇਹ ਪੈਸੇ ਜੋ ਕਿ ਅਮਾਉਂਟ ਸੀ ਸਤਾਰਾਂ ਹਜ਼ਾਰ ਰੁਪਏ ਦੇ ਕਰੀਬ ਸੀ। ਅਸੀਂ ਪਹਿਲੀ ਵੀਡੀਓ ਦੇ ਵਿੱਚ ਇਹਨੂੰ ਵੀਹ ਹਜ਼ਾਰ ਰੁਪਏ ਕਿਹਾ ਸੀ, ਕਿਉਂਕਿ ਐਕਚੁਅਲ ਦੇ ਵਿੱਚ ਜਿਹਦੀ ਅਮਾਉਂਟ ਜਿੰਨੀ ਹੁੰਦੀ ਉਹਨੂੰ ਪਤਾ ਹੁੰਦਾ ਹੈ। ਫਿਰ ਇਹ ਵੀਡੀਓ ਅਸੀਂ ਹੋਰ ਖਬਰਾਂ ਦੇ ਚੈਨਲਾਂ ਦੇ ਉੱਤੇ ਲਗਵਾਈ ਤੇ ਇਹ ਖਬਰ ਦੇਖ ਕੇ ਸਾਨੂੰ ਝਾਵਰਾ ਹਸਪਤਾਲ ਦੇ ਓਨਰ ਮੈਡਮ ਜੀ, ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਸਪੀਟਲ ਦੇ ਵਿੱਚ ਇੱਕ ਮਰੀਜ਼ ਨੇ ਜੋ ਇਨ ਪੇਸ਼ੈਂਟ ਨੇ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਆਪਣੇ ਬੈਂਕ ਤੋਂ ਪੈਸੇ ਕਢਵਾ ਕੇ ਲੈ ਕੇ ਆਏ ਸੀ। ਅੰਕਲ ਜੀ ਸੀ, ਇਹਨਾਂ ਨੇ ਪੈਸੇ ਕਢਵਾ ਕੇ ਲਿਆਂਦੇ ਸੀ। ਇਹਨਾਂ ਕੋਲੋਂ ਆਪਣੇ ਇੱਕ ਵੀਹ ਹਜ਼ਾਰ ਦਾ ਬੰਡਲ ਬੱਸ ਸਟੈਂਡ ਦੇ ਕੋਲ ਗਿਰ ਗਿਆ ਸੀ। ਮੈਡਮ ਜੀ, ਇਹਨਾਂ ਦੇ ਪੈਸੇ ਇਹਨਾਂ ਨੂੰ ਅਸੀਂ ਤੁਹਾਡੇ ਦੇ।
ਉਹ ਬੇਟੀ ਦਾ ਕਰੋ thank you ਸਾਰੇ।
ਮੇਰਾ ਨਾਂ ਜੀ ਹਰਭਜਨ ਸਿੰਘ ਹੈ।
ਹਾਂਜੀ ਹਰਭਜਨ ਸਿੰਘ ਜੀ, ਆਪਣੇ ਕਿਹੜੇ ਪਿੰਡ ਤੋਂ ਆਪਾਂ?
ਮੈਂ ਪਿੰਡ ਮਾਨਕੂ ਤੋਂ ਹਾਂ ਜੀ।
ਹਾਂਜੀ।
ਤੇ ਮੇਰਾ ਬੱਚਾ ਇੱਥੇ ਦਾਖਲ ਸੀਗਾ ਚਾਵਰ ਹਸਪੀਟਲ ਦੇ ਵਿੱਚ।
ਜੀ।
ਉਹਦੇ ਲਈ ਮੈਂ ਠੰਡਾ ਲੈਣ ਗਿਆ ਸੀਗਾ, ਨਾਰੀਅਲ ਦਾ ਪਾਣੀ, ਬੱਸ ਅੱਡੇ ਦੇ ਸਾਹਮਣੇ।
ਹੂੰ। ਹੂੰ।
ਉੱਥੋਂ ਲੈ ਕੇ ਤਾਂ ਮੈਂ ਹੌਲੀ ਹੌਲੀ ਤੁਰਿਆ ਆਉਂਦਾ ਸੀ, ਤਾਂ ਮੈਂ ਸਾਈਡ ਦੀ ਜੇਬ 'ਚ ਪਾ ਲਿਆ।
ਹੂੰ।
ਮੇਰੇ ਹੱਥ 'ਚ ਨਾਰੀਅਲ ਸੀ, ਮੈਂ ਦੇਖਿਆ ਨਹੀਂ ਜੇਬ 'ਚ ਪਿਆ ਜਾਂ ਥੱਲੇ ਡਿੱਗਿਆ। ਤਾਂ ਮੈਂ ਲੈ ਕੇ ਘਰ ਆਇਆ, ਆ ਕੇ ਸੌਂ ਗਿਆ।
ਹੂੰ।
ਸਵੇਰ ਨੂੰ ਉੱਠਿਆ ਤਾਂ ਮੇਰੀ ਜੇਬ 'ਚੋਂ ਵੀਹ ਹਜ਼ਾਰ ਰੁਪਈਆ ਨਹੀਂ।
ਟੋਟਲ ਕਿੰਨੀ ਅਮਾਉਂਟ ਕਢਾ ਕੇ ਲਿਆਂਦੀ ਸੀ ਤੁਸੀਂ?
ਮੈਂ ਪੈਂਤੀ ਹਜ਼ਾਰ ਕਢਾ ਕੇ ਲਿਆਇਆ ਸੀ, ਪੰਦਰਾਂ ਮੇਰੇ ਕੋਲ ਸੀ, ਜੇਬ 'ਚ ਪਿਆ।
ਤੇ
ਤੇ ਕਿੰਨੇ ਡਿੱਗੇ ਸੀ ਤੁਹਾਡੇ ਉੱਥੇ ਪੈਸੇ?
ਤਾਂ ਵੀਹ ਹਜ਼ਾਰ ਪੂਰਾ ਡਿੱਗਿਆ ਸੀ। ਤਾਂ ਮੈਨੂੰ ਉਮੀਦ ਹੈ ਮੈਂ ਪਹਿਲਾਂ ਬਿੱਲ ਬੁੱਲ ਤੇ ਦੇ ਬੈਠਾ ਵਿੱਚੋਂ ਦੋ ਤਿੰਨ ਹਜ਼ਾਰ, ਤਾਂ ਮੈਨੂੰ ਸਤਾਰਾਂ ਹਜ਼ਾਰ ਕੈਸ਼ ਬਣ ਗਿਆ।
ਤੇ ਤੁਹਾਨੂੰ ਕਿੱਦਾਂ ਅੰਕਲ ਪਤਾ ਲੱਗਾ ਵੀ ਜਦੋਂ ਪੈਸੇ ਡਿੱਗਣ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਕਿ ਉਹਨਾਂ ਕੋਲ ਆ?
ਮੈਂ ਇੱਥੇ ਕਾਊਂਟੀ ਦੱਸਿਆ ਸੀ ਕਿ ਇਹਦੀ ਫਿਰ ਖਬਰ ਆਏ ਤੁਹਾਡੇ ਕੈਮਰਾ ਨੂੰ ਜਾਂਦੇ ਆਪਣੇ ਜਿੰਨੇ ਵੀ ਕੈਮਰੇ ਚੈੱਕ ਕਰੋ, ਤੇ ਉਹਨਾਂ ਫਿਰ ਮਾਲਕ ਨੂੰ ਪਤਾ ਲੱਗ ਗਿਆ, ਉਹਨੇ ਫਿਰ
ਹੂੰ। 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 ਹੂੰ।
ਅੱਛਾ।
ਜਿਹੜੇ ਲੋਕਾਂ ਨੇ ਤੁਹਾਡੇ ਤੋਂ ਪੈਸੇ ਵਾਪਸ ਕੀਤੇ ਆ, ਕੋਈ ਉਹਨਾਂ ਦਾ ਨਾਮ ਵਗੈਰਾ ਕੀ ਹੈ, ਕੁਝ ਪਤਾ ਕਿੱਥੇ ਦੇ ਰਹਿਣ ਵਾਲੇ ਆ?
ਉਹ ਇੱਥੇ ਇਹ ਕੁੜੀਆਂ ਨੂੰ ਪਤਾ ਹੈ ਤਾਂ ਤਾਂ ਉਹ ਦੱਸ ਦੇ, ਲਿਖਾ ਦਿਆਂਗੇ ਵਿੱਚ।
ਤੇ ਹੁਣ ਤੁਹਾਨੂੰ ਮਿਲ ਗਏ ਪੈਸੇ?
ਪੈਸੇ ਮਿਲ ਗਏ, ਮੈਂ ਪਹਿ- ਬਿਲਕੁਲ ਬਿੱਲ ਤਾਰ ਦਿੱਤਾ ਹੈ।
ਪੂਰੇ ਪੈਸੇ ਮਿਲ ਗਏ ਵੀਹ ਹਜ਼ਾਰ?
ਪੂਰੇ ਪੈਸੇ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਜਿੱਦਾਂ ਦੀ ਕਿਸੇ ਦੇ?
ਮੈਂ ਇੱਦਾਂ ਦੇ ਬੰਦਿਆਂ ਦੀ ਮੈਂ ਬਹੁਤ ਇੱਜ਼ਤ ਮਾਣ ਕਰਦਾ ਜਿਨ੍ਹਾਂ ਨੇ ਮੈਨੂੰ ਕੈਸ਼ ਵੀਹ ਹਜ਼ਾਰ ਦਿਆ ਤੇ ਵੀਹ ਹਜ਼ਾਰ ਫੜਾ ਕੇ ਗਏ।
ਹੂੰ।
ਹਾਂਜੀ, ਮੈਂ ਬਹੁਤ ਧੰਨਵਾਦ ਆ ਇਹਨਾਂ ਬੰਦਿਆਂ ਦਾ।